ਧਰਮਾਂ ਉੱਤੇ ਸਦਾ ਸਿਆਸਤ ਕਰਦੇ ਨੇ ਗਦਾਰ, ਜੰਗ ਨਾ ਲੱਗੇ ਕਦੇ ਦੋਸਤੋ ਹਿੰਦ ਪਾਕ ਵਿਚਕਾਰ। ਯਾਰ ਕਿਸੇ ਦਾ ਕੁਝ ਨਹੀਂ ਜਾਣਾ, ਆਪਾਂ ਘਾਟੇ ਜਰਨੇ ਨੇ, ਇੱਧਰ ਵੀ ਤੇ ਉੱਧਰ ਵੀ ਹਾਏ ਪੁੱਤ ਮਾਵਾਂ ਦੇ ਮਰਨੇ ਨੇ।
ਪੰਜਾਬੀ ਸੰਗੀਤ ਦੇ ਸੁਪਰਸਟਾਰ JAZZY B, ਜਿਸ ਨੇ ਭਾਰਤ ਪਾਕਿਸਤਾਨ ਦੇ ਤਣਾਅ ਵਿਚਕਾਰ ਇਨਸਾਨੀਅਤ ਦਾ ਸੁਨੇਹਾ ਦਿੱਤਾ। JAZZY B, ਜਿਸ ਦਾ ਅਸਲੀ ਨਾਂ ਜਸਵਿੰਦਰ ਸਿੰਘ ਬੈਂਸ ਹੈ, ਨੇ ਆਪਣੀ ਗਾਇਕੀ ਅਤੇ ਬਿਨਾਂ ਡਰੇ ਸਟਾਈਲ ਨਾਲ ਦੁਨੀਆ ਭਰ 'ਚ ਨਾਮ ਕਮਾਇਆ, ਪਰ ਇਸ ਵਾਰ ਉਹਨਾਂ ਨੇ ਆਪਣੇ ਗੀਤ ਰਾਹੀਂ ਸ਼ਾਂਤੀ ਅਤੇ ਏਕਤਾ ਦੀ ਅਪੀਲ ਕੀਤੀ। ਹਾਲ 'ਚ ਜਦੋਂ ਭਾਰਤ ਪਾਕਿਸਤਾਨ ਦਰਮਿਆਨ ਜੰਗੀ ਮਾਹੌਲ ਸੀ, JAZZY B ਨੇ ਸੋਸ਼ਲ ਮੀਡੀਆ ਤੇ ਗੀਤ ਸਾਂਝਾ ਕੀਤਾ, ਜਿਸ 'ਚ ਉਹਨਾਂ ਨੇ ਜੰਗ ਦੇ ਅਤੇ ਇਨਸਾਨੀਅਤ ਦੀ ਮਹੱਤਤਾ ਨੂੰ ਬਿਆਨ ਕੀਤਾ। ਉਹਨਾਂ ਦੀ ਇਸ ਪਹਿਲ ਨੂੰ ਪੰਜਾਬੀ ਮੀਡੀਆ ਨੇ ਕਾਫੀ ਸਰਾਹਿਆ। JAZZY B ਨੇ ਪਹਿਲਾਂ ਵੀ ਦੋ ਹਜ਼ਾਰ ਇੱਕੀ 'ਚ ਜਦੋਂ ਕਿਸਾਨੀ ਅੰਦੋਲਨ ਦੌਰਾਨ ਸੋਸ਼ਲ ਮੀਡੀਆ ਤੇ ਸਰਗਰਮੀ ਨਾਲ ਸੁਨੇਹੇ ਸਾਂਝੇ ਕੀਤੇ ਸਨ, ਜਿਸ 'ਚ ਉਹ ਜਿਸ 'ਚ ਉਹਨਾਂ ਨੇ ਸ਼ਾਂਤੀ ਅਤੇ ਏਕਤਾ ਦੀ ਗੱਲ ਕੀਤੀ ਸੀ।
ਅ, ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਸਾਰਿਆਂ ਨੂੰ। ਅ, ਜਿੱਦਾਂ ਤੁਹਾਨੂੰ ਪਤਾ ਹੀ ਆ ਕਿ ਇੰਡੀਆ ਤੇ ਅ, ਪਾਕਿਸਤਾਨ ਦੇ ਵਿੱਚ ਜਿਹੜੀ ਜੰਗ ਲੱਗੀ ਹੋਈ ਆ, ਵਾਰ ਲੱਗੀ ਹੋਈ ਆ, it shouldn't be happening because we all believe in peace, ਕਿਉਂਕਿ ਜਿਹੜਾ ਮਰਜ਼ੀ ਮੁਲਕ ਹੋਵੇ, ਉਹ ਤੋਂ ਸਭ ਤੋਂ ਵੱਡਾ ਉਹਦਾ ਧਰਮ ਜਿਹੜਾ ਉਹ ਇਨਸਾਨੀਅਤ ਆ। ਸੋ ਇਸੀ ਗੱਲ ਦੇ ਉੱਤੇ ਅ, ਜਿੰਮੀ ਅਹਿਮਦਗੜੀਏ ਨੇ ਬੜੀਆਂ ਖੂਬਸੂਰਤ ਲਾਈਨਾਂ ਲਿਖੀਆਂ ਜੀ, ਮੈਂ ਸੁਣਾਉਣਾ ਤੁਹਾਨੂੰ। ਧਰਮਾਂ ਉੱਤੇ ਸਦਾ ਸਿਆਸਤ ਕਰਦੇ ਨੇ ਗਦਾਰ, ਜੰਗ ਨਾ ਲੱਗੇ ਕਦੇ ਦੋਸਤੋ ਹਿੰਦ ਪਾਕ ਵਿਚਕਾਰ। ਯਾਰ ਕਿਸੇ ਦਾ ਕੁਝ ਨਹੀਂ ਜਾਣਾ, ਆਪਾਂ ਘਾਟੇ ਜਰਨੇ ਨੇ, ਇੱਧਰ ਵੀ ਤੇ ਉੱਧਰ ਵੀ ਹਾਏ ਪੁੱਤ ਮਾਵਾਂ ਦੇ ਮਰਨੇ ਨੇ। ਹਿੰਦੂ ਚੰਗੇ, ਮੁਸਲਮ ਚੰਗੇ, ਚੰਗੇ ਸਿੱਖ ਈਸਾਈ, ਡੁੱਬ ਜਾਵਣ ਜੋ ਸਾਨੂੰ ਜਾਂਦੇ ਆਪਸ ਵਿੱਚ ਲੜਾਈ। ਧਰਤੀ ਤੇ ਅਸਮਾਨ ਵੀ ਰੋਣੇ, ਗੋਲੇ ਬੰਬ ਜਦ ਵਰਨੇ ਨੇ, ਇੱਧਰ ਵੀ ਤੇ ਉੱਧਰ ਵੀ ਹਾਏ ਪੁੱਤ ਮਾਵਾਂ ਦੇ ਮਰਨੇ ਨੇ। ਪੜ੍ਹ ਇਤਿਹਾਸ ਦੇ ਪੰਨੇ ਵੇਖੋ ਕੀ ਕੁਝ ਆਪਾਂ ਝੱਲੇ, ਨਵੇਂ ਜ਼ਖਮ ਨੂੰ ਕਿੱਥੇ ਰੱਖਣਾ ਪਹਿਲੇ ਫੱਟ ਹੀ ਅੱਲੇ। ਪੱਲੇ ਕੈਂਡਲ ਮਾਰਚ ਸਾਡੇ ਜਾਂ ਫਿਰ ਲਾਉਣੇ ਧਰਨੇ ਨੇ, ਇੱਧਰ ਵੀ ਤੇ ਉੱਧਰ ਵੀ ਹਾਏ ਪੁੱਤ ਮਾਵਾਂ ਦੇ ਮਰਨੇ ਨੇ। ਜਿੰਮੀ ਦੇ ਤਾਂ ਬੋਲ ਆਖਰੀ ਇੱਕੋ ਗੱਲ ਹੀ ਕਹਿਣ, ਪਿਆਰ ਏਕਤਾ ਅਤੇ ਸ਼ਾਂਤੀ ਤਿੰਨੋਂ ਕਾਇਮ ਰਹਿਣ। ਕੱਟੜਤਾ ਦੀ ਕੰਧ ਵੀ ਸੁੱਟੋ ਜੇ ਸੌਖੇ ਸਾਹ ਭਰਨੇ ਨੇ, ਇੱਧਰ ਵੀ ਤੇ ਉੱਧਰ ਵੀ ਹਾਏ ਪੁੱਤ ਮਾਵਾਂ ਦੇ ਮਰਨੇ ਨੇ। ਇੱਧਰ ਵੀ ਤੇ ਉੱਧਰ ਵੀ ਹਾਏ ਪੁੱਤ ਮਾਵਾਂ ਦੇ ਮਰਨੇ ਨੇ। Say no to war, love and peace.